ਮੇਰਾ ਨਾਂ ਜੀ ਮੁਖਤਿਆਰ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਸੀਂ ਗੰਡਾ ਸਿੰਘ ਵਾਲੇ ਜੀ, ਗਲੀ ਨੰਬਰ 5, ਹਾਊਸ ਨੰਬਰ 192 ਹੈ ਜੀ।
ਹਾਂਜੀ, ਕੀ ਗੱਲ ਹੋਈ ਭਾਜੀ?
ਤੇ ਗੱਲ ਹੋਈ ਹੈ ਜੀ, ਅਸੀਂ 13 ਤਰੀਕ ਨੂੰ ਯਾਤਰੇ ਗਏ ਸੀ ਜੀ ਤੇ 14-15 ਦੇ ਵਿੱਚ ਸਾਡੀ ਚੋਰੀ ਹੋਈ ਹੈ ਜੀ। ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉੱਤੋਂ ਦੀ ਮਮਟੀਆਂ ਤੋੜੀ, ਗੇਟ ਤੋੜੀ ਲੰਘ ਕੇ ਗੇਟ ਵੀ ਭੰਨਿਆ ਤੇ ਅੰਦਰ ਬੈੱਡ ਦਾ ਵੀ ਸਾਰਾ ਹੀ ਤਹਿਸ ਨਹਿਸ ਕੀਤਾ ਹੈ। ਬੈੱਡ ਦੇ ਵਿੱਚ 1 ਲੱਖ ਰੁਪਈਆ ਸੀ, 20-20 ਵਾਲੇ ਨੋਟ ਸੀ। ਮੈਂ 4 ਸਾਲ ਤੋਂ ਉਹ ਨੋਟ ਜਿਹੜੇ ਸੀ, ਉਹ ਪੈਸੇ ਇਕੱਠੇ ਕਰਦਾ ਪਿਆ ਸੀ ਆਪਣੇ ਮੁੰਡੇ ਦੇ ਵਿਆਹ ਵਾਸਤੇ, ਉਹ ਵੀ ਲੈ ਗਿਆ ਜੀ। ਲੋਕਰ ਵੀ ਤੋੜਿਆ ਅਲਮਾਰੀ ਦਾ, ਉਹਦੇ ਵਿੱਚ ਇੱਕ ਕੜਾ ਸੀ, ਕਾਂਟੇ ਸੀ, ਦੋ ਚੂੜੀਆਂ ਸੀ, LCD ਵੀ ਲਾਹ ਕੇ ਲੈ ਗਏ ਆ ਜੀ।
ਕਿੰਨਾ ਲੱਗਾ ਕੋਈ?
ਨਹੀਂ, ਕੋਈ ਅਜੇ ਕੋਈ ਕਹਿ ਨਹੀਂ ਸਕਦੇ ਵੀ ਕਿੰਨੇ ਬੰਦੇ ਨਹੀਂ, ਘਰ ਕੋਈ ਨਹੀਂ ਹੈਗਾ ਜੀ, ਤਾਲਾ ਲੱਗਾ ਸੀ ਜੀ।
ਘਰ ਕੋਈ ਨਹੀਂ ਹੈਗਾ? ਤੇ ਤੁਸੀਂ ਕਦੋਂ ਆਏ, ਤੁਹਾਨੂੰ ਕਦੋਂ ਪਤਾ?
ਅਸੀਂ ਰਾਤੀ ਆਏ ਜੀ, 8 ਵਜੇ ਸਾਨੂੰ ਫੋਨ ਗਿਆ ਸੀ, ਦਿਨੇ ਤੜਕੇ ਆਏ ਆ 3 ਵਜੇ ਜੀ।
ਠੀਕ ਹੈ, ਹੁਣ ਮੰਗ ਕੀ ਕਰਦੇ ਹੋ ਜੀ?
ਮੰਗ ਇਹ ਕਰਦੇ ਹਾਂ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ ਜੀ, ਚੋਰ ਜਿਹੜੀ ਵੀ ਜਲਦੀ ਹੋ ਸਕੇ ਫੜੇ ਜਾਣ ਤੇ ਉਹਨਾਂ ਕੋਲੋਂ ਸਾਡਾ ਸਮਾਨ ਜਿਹੜਾ ਵਾਪਸ ਲਿਆ ਜਾਵੇ।
ਸੀ ਮੌਕੇ ਤੇ?
ਹਾਂਜੀ, ਪੁਲਿਸ ਆਈ ਸੀ ਜੀ। ਪੁਲਿਸ, ਅਸੀਂ ਤੇ ਹੈਗੇ ਨਹੀਂ ਸੀ ਇੱਥੇ, ਇਹ ਸਾਡੇ ਇਲਾਕੇ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਆਣ ਕੇ ਤੇ ਇਹ ਮਤਲਬ ਵੀ ਮੌਕਾ ਵੇਖ ਕੇ ਤੇ ਪੁਲਿਸ ਨੂੰ ਸੱਦਿਆ ਤੇ ਪੁਲਿਸ ਨੇ ਆਣ ਕੇ ਤੇ ਵੇਖਿਆ ਸਾਰਾ ਹੀ ਮੌਕਾ।
ਕਾਰਵਾਈ ਦੀ ਜੀ?
ਅਸੀਂ ਕਾਰਵਾਈ ਮੰਗਦੇ ਹਾਂ ਵੀ ਜਿਹੜੇ ਚੋਰ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਕੋਲ ਜਿਹੜਾ ਸਾਡਾ ਸਮਾਨ ਹੈ ਵਾਪਸ ਲਿਆ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਨੁਕਸਾਨ ਹੋਇਆ ਜੀ ਟੋਟਲ?
ਨੁਕਸਾਨ ਸਾਡਾ ਜੀ ਉਸ ਤਰ੍ਹਾਂ 1.5 ਕੁ 2 ਕੁ ਲੱਖ ਦਾ ਹੋ ਗਿਆ ਜੀ ਸਾਰਾ ਟੋਟਲ ਜੀ।
ਠੀਕ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜੀਤ ਸਿੰਘ, ਇੰਚਾਰਜ ਵਾਰਡ ਨੰਬਰ 10 ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ।
ਹਾਂਜੀ ਭਾਜੀ।
ਇਹ ਅੱਜ ਮੇਰੀ ਵਾਰਡ ਦੇ ਵਿੱਚ ਹੀ ਇਲਾਕਾ ਪੈਂਦਾ ਵਾ ਜੀ, ਗੰਡਾ ਸਿੰਘ ਵਾਲਾ।
ਅੱਛਾ ਜੀ।
ਉਹਦੇ ਵਿੱਚ ਇਹ ਵੀਰ ਜਿਹੜੇ ਮੁਖਤਾਰ ਸਿੰਘ ਜੀ ਨੇ, ਇਹ ਸਾਰੇ ਪਰਿਵਾਰ ਸਮੇਤ ਹੀ ਜਿਹੜੇ ਯਾਤਰਾ ਤੇ ਗਏ ਸੀ। ਰਾਤੀ ਲਗਭਗ 8 ਕੁ ਵਜੇ ਮੈਨੂੰ ਸਾਡੇ ਬੂਥ ਇੰਚਾਰਜ ਨੇ ਸੁਖਦੇਵ ਰਾਜ ਜੀ, ਉਹਨਾਂ ਨੇ ਫੋਨ ਕੀਤਾ ਕਿ ਚੋਰੀ ਹੋ ਗਈ ਆ। ਤੇ ਮੈਂ ਆਇਆ ਵਾਂ, ਸਾਰੀ ਗਲੀ ਇਕੱਠੀ ਸੀ ਹੋਈ ਸੀ ਇੱਥੇ। ਚਲੋ ਮੌਕਾ ਦੇਖਿਆ, ਕਾਫੀ ਨੁਕਸਾਨ ਹੋਇਆ ਸੀ। ਫਿਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਇਆਂ ਸਾਰੀ ਗਲੀ ਵਾਲਿਆਂ ਨੇ ਰਲ ਕੇ ਤੇ ਇੱਕ ਇਹਨਾਂ ਦੇ ਬ੍ਰਦਰ ਦੇ ਵੱਲੋਂ ਇੱਕ ਰਿਪੋਰਟ ਕੀਤੀ ਗਈ ਸਦਰ ਥਾਣੇ ਵਿੱਚ ਹੀ, ਔਰ ਦੋ ਮੁਲਾਜ਼ਮ ਜਿਨ੍ਹਾਂ ਵਿੱਚ ASI Surinder Singh ਸੀ ਔਰ ਉਹਨਾਂ ਦੇ ਨਾਲ ਇੱਕ ਵੀਰ ਹੋਰ ਸੀ, ਉਹ ਆ ਕੇ ਉਹਨਾਂ ਨੇ ਮੌਕਾ ਦੇਖਿਆ ਵਾ।
ਤੇ ਚੋਰੀ ਵਿੱਚ ਜਿਹੜੀ ਆ ਉਹਦੇ 'ਚ LED ਔਰ ਇਹਨਾਂ ਦਾ ਸੋਨਾ, ਪੈਸੇ ਜੋ ਇਹਨਾਂ ਨੇ ਆ ਕੇ ਦੇਖਿਆ, ਕਿਉਂਕਿ ਰਾਤੀ ਅਸੀਂ 8 ਵਜੇ ਲਗਭਗ ਇਹਨਾਂ ਨੂੰ ਫੋਨ ਕਰ ਦਿੱਤਾ ਸੀ ਤੇ ਇਹ ਤੜਕੇ 3 ਵਜੇ ਆ ਕੇ ਇਹਨਾਂ ਨੇ ਦੇਖਿਆ ਤੇ ਕਾਫੀ ਨੁਕਸਾਨ ਜਿਹੜਾ ਹੋਇਆ ਵਾ ਜੀ।
ਹੁਣ ਕੀ ਮੰਗ ਜੀ ਤੁਸੀਂ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਗਰੀਬ ਪਰਿਵਾਰ ਆ, ਇੱਕ ਕੱਪੜੇ ਦੀ ਪ੍ਰੈਸ ਕਰਨ, ਕੱਪੜੇ ਵਾਲੀ ਦੁਕਾਨ ਆ, ਸਾਰੀ ਦਿਹਾੜੀ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਨੇ ਔਰ ਜਿਹੜਾ ਨੁਕਸਾਨ ਹੋਇਆ ਵਾ ਉਹਦੇ ਵਿੱਚ ਜਿਹੜੇ ਚੋਰ ਨੇ ਉਹ ਲਾਗੇ ਚਾਗੇ ਦੇ ਨੇ, ਸਾਰੀ ਗਲੀ ਵਾਲਿਆਂ ਨੂੰ ਸ਼ੱਕ ਆ, ਇਹਨਾਂ ਨੂੰ ਵੀ ਸ਼ੱਕ ਹੈਗਾ ਆ। ਥਾਣੇ ਸਦਰ ਵਿੱਚ ਜਾ ਕੇ SHO ਸਾਹਿਬ ਨੂੰ ਦੱਸਾਂਗੇ, ਨਾਲ ਜਾਵਾਂਗੇ ਇਹਨਾਂ ਦੇ। ਔਰ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਚੋਰ ਨੇ ਉਹਨਾਂ ਨੂੰ ਫੜ ਕੇ ਇੱਕ ਤਾਂ ਇਹਨਾਂ ਦਾ ਸਮਾਨ ਜਿਹੜਾ ਵਾ ਉਹ ਵਾਪਸ ਕਰਾਇਆ ਜਾਵੇ ਔਰ ਦੂਸਰਾ ਜਿਹੜਾ ਵਾ ਜਿਹਨੇ ਵੀ ਇਹ ਚੋਰੀ ਕੀਤੀ ਆ ਉਹਨਾਂ ਦੇ ਨਾਲ ਜਿਹੜੀ ਆ ਸਖਤ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ, ਤਾਂ ਕਿ ਜਿਹੜੇ ਹੋਰ ਪਰਿਵਾਰ ਸਾਡੇ ਸਾਰੇ ਰਹਿ ਰਹੇ ਨੇ, ਗਰੀਬ ਪਰਿਵਾਰ ਨੇ, ਕੱਲ੍ਹ ਨੂੰ ਇਹਨਾਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਜਿਹੜਾ ਵਾ ਕੋਈ ਨੁਕਸਾਨ ਇਹਨਾਂ ਦਾ ਨਾ ਹੋਵੇ। ਸੋ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਵੇ ਜੀ।
ਹੋਣਾ ਸ਼ੁਰੂ ਹੋ ਗਿਆ ਜੀ।
ਬਿਲਕੁਲ ਜੀ, ਜਦੋਂ ਦੀ ਇਹ ਸਰਕਾਰ ਆਈ ਆ ਮਤਲਬ ਕੋਈ ਹੈ ਨਹੀਂ ਆ ਜੀ, ਨਸ਼ਾ ਵੀ ਜ਼ਿਆਦਾ ਹੋ ਰਿਹਾ ਵਾ ਔਰ ਜਿਹੜੇ ਲੁੱਟਾਂ ਖੋਹਾਂ ਵੀ ਬਹੁਤ ਜ਼ਿਆਦੀਆਂ ਹੋ ਰਹੀਆਂ ਨੇ, ਚੋਰੀਆਂ ਔਰ ਨਸ਼ਾ ਵੀ ਜਿਹੜਾ ਵਾ ਬਹੁਤ ਜ਼ਿਆਦਾ ਹੱਦ ਤੋਂ ਜ਼ਿਆਦਾ ਜਿਹੜਾ ਵਾ ਚੱਲ ਰਿਹਾ ਵਾ ਜੀ।
ਸਰਕਾਰ ਕੀ ਲੱਗਦਾ ਜੀ?
ਦੇਖੋ ਜੀ, ਸਰਕਾਰ ਨੇ ਜੋ ਕਿਹਾ ਉਹ ਕੁਛ ਨਹੀਂ ਕਰਕੇ ਵਿਖਾਇਆ। ਲੋਕਾਂ ਨੇ ਸਰਕਾਰ 'ਤੇ ਵਿਸ਼ਵਾਸ ਕੀਤਾ ਸੀ, ਉਹਨਾਂ ਨੇ ਬੰਦਾ ਨਹੀਂ ਸੀ ਦੇਖਿਆ, ਉਹਨਾਂ ਸਿਰਫ ਝਾੜੂ ਦੇਖ ਕੇ ਵੋਟ ਪਾ ਲਈ। ਪਰ ਅੱਜ ਇਹ ਸਾਡੇ ਜਿਹੜੇ ਗਰੀਬ ਪਰਿਵਾਰ ਨੇ ਇਹਨਾਂ ਦੀ ਜਿਹੜੀ ਆ ਕਾਫੀ ਕਾਰਡ ਕੱਟ ਦਿੱਤੇ ਔਰ ਕਾਰਡ ਕੱਟਣ ਦੇ ਨਾਲ ਨਾਲ ਜਿਹੜੇ ਆ 2 ਰੁਪਏ ਕਿਲੋ ਵਾਲੀ ਜਿਹੜੀ ਮੁੱਲ ਵਾਲੀ ਕਣਕ ਸੀ ਉਹ ਵੀ ਸਰਕਾਰ ਨੇ, ਪੰਜਾਬ ਸਰਕਾਰ ਨੇ ਬੰਦ ਕਰ ਦਿੱਤੀ। ਔਰ ਅੱਜ ਇਹ ਹਾਲਾਤ ਨੇ ਕਿ ਜੇ ਫ੍ਰੀ ਵਾਲੀ ਕਣਕ ਇਹਨਾਂ ਨੂੰ 3 ਮਹੀਨਿਆਂ ਵਾਲੀ ਨਾ ਮਿਲੇ ਤਾਂ 350 ਰੁਪਏ ਦਾ ਆਟਾ ਜਿਹੜਾ ਵਾ ਗਰੀਬ ਪਰਿਵਾਰ ਲੈ ਕੇ ਨਹੀਂ ਮਤਲਬ ਖਾ ਸਕਦਾ। ਸੋ ਬਹੁਤ ਜ਼ਿਆਦਾ ਨੁਕਸਾਨ ਕੀਤਾ ਵਾ ਸਰਕਾਰ ਨੇ ਜੀ।
ਇਲਾਕਾ ਦੱਸੋ ਜੀ ਕਿੱਥੋਂ ਦਾ?
ਮੈਂ ਜੀ ਸੁਖਦੇਵ ਰਾਜ, ਵਾਸੀ ਗੰਡਾ ਸਿੰਘ ਵਾਲਾ।
ਹਾਂਜੀ।
ਇਹ ਮਹੱਲੇ ਦੇ ਵਿੱਚ ਹੀ ਤਕਰੀਬਨ ਮੇਰਾ ਆਵਾਜਾਈ। ਇਹ ਮੁਖਤਾਰ ਸਿੰਘ ਜੀ ਆਪਣੇ ਭਰਾਵਾਂ ਵਾਂਗੂ ਆ ਸਾਡੇ ਨਾਲ, ਬਹੁਤ ਵਧੀਆ ਸਾਡੇ ਨਾਲ ਚੱਲਦੇ ਨੇ।
ਹਾਂਜੀ। ਹਾਂਜੀ।
ਇਹ 13 ਤਰੀਕ ਤੋਂ ਯਾਤਰਾ 'ਤੇ ਗਏ ਸੀ ਅਤੇ ਇਹਨਾਂ ਦੇ ਭਤੀਜੇ ਦਾ ਰਾਤੀ ਮੈਨੂੰ ਫੋਨ ਆਇਆ ਕਿ ਇੱਦਾਂ ਦਾ ਚਾਚਾ ਘਰ ਨਹੀਂ ਹੈਗਾ, ਚੋਰੀ ਹੋ ਗਈ ਹੈ। ਮੈਂ ਦਸ਼ਮੇਸ਼ ਐਵਨਿਊ 'ਚੋਂ ਮੈਂ ਬਲਜੀਤ ਜੀ ਨੂੰ ਫੋਨ ਕੀਤਾ, ਬਲਜੀਤ ਉੱਥੇ ਪਹੁੰਚ ਗਿਆ ਅੱਧੇ ਘੰਟੇ ਬਾਅਦ। ਮੈਂ ਵੀ ਆਇਆ, ਸਾਰਾ ਮਹੱਲਾ ਤਕਰੀਬਨ ਇੱਦਾਂ ਹੀ ਖੜ੍ਹਾ ਸੀ। ਹੁਣ ਤਾਂ ਚਲੋ ਬੀਬੀਆਂ ਕੰਮਾਂ ਕਾਰਾਂ ਵਾਲੀਆਂ ਸਾਰੀਆਂ ਚੱਲ ਗਈਆਂ, ਤਕਰੀਬਨ ਹੀ ਸਾਰਾ ਰਸ਼ ਪਿਆ ਹੋਇਆ ਸੀ। ਅਤੇ ਅਸੀਂ ਚਲੋ ਤਾਲਾ ਖੋਲ੍ਹ ਕੇ ਮਾੜਾ ਜਿਹਾ ਵੇਖਿਆ ਅਤੇ ਅੰਦਰ ਤਾਂ ਉਥਲ ਪੁਥਲ ਹੋਇਆ ਪਿਆ ਸੀ। ਅਸੀਂ ਬਾਹਰ ਆ ਕੇ ਬੈਠ ਗਏ ਹਾਂ। ਸਦਰ ਫੋਨ ਕੀਤਾ, ਸਦਰ ਥਾਣੇ ਦੇ ਵਿੱਚ ASI ਸਾਹਿਬ ਸੁਰਿੰਦਰ ਆਏ, ਉਹਨਾਂ ਨੇ ਵੇਖਿਆ ਸਾਰਾ ਕੁਛ, ਤਫਤੀਸ਼ ਕੀਤੀ ਉਹਨਾਂ। ਭਾਜੀ ਹੋਣੀ ਹੈ ਨਹੀਂ ਇੱਥੇ। ਅਸੀਂ ਉਹਨਾਂ ਨੂੰ ਕਿਹਾ ਕਿ ਸਵੇਰੇ, ਉਹ ਤਾਂ ਕਹਿੰਦੇ ਕਿ ਦੱਸੋ ਕੀ ਕਾਰਵਾਈ ਕਰੀਏ। ਉਹਨਾਂ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਦੱਸੋ ਕੀ ਕਾਰਵਾਈ ਕਰੀਏ। ਅਸੀਂ ਕਿਹਾ ਕਿ ਮੌਕੇ 'ਤੇ ਉਹਨਾਂ ਨੂੰ ਆ ਲੈਣ ਦਿਓ, ਆ ਜਾਂਦੇ ਆ, ਉਹਨਾਂ ਨੂੰ ਪਤਾ ਲੱਗ ਜਾਏ ਕਿ ਕਿੰਨਾ ਕੁ ਸਮਾਨ ਸਾਡਾ ਅੰਦਰੋਂ ਗਿਆ, ਆਪਾਂ ਪੂਰੀ ਡਿਟੇਲ ਨਾਲ ਤੁਹਾਨੂੰ ਦੱਸਾਂਗੇ, ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ। ਠੀਕ ਹੈ ਜੀ। ਉਹ ਹੁਣ ਆਪਾਂ ਅੱਜ ਚੱਲੇ ਹਾਂ ਉਹਨਾਂ ਕੋਲ ਅਤੇ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਗਰੀਬ ਪਰਿਵਾਰ ਨਾਲ ਜਿਹੜਾ ਧੱਕਾ ਹੋਇਆ ਵਾ, ਉਹ ਧੱਕੇ ਦਾ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਜਾਏ ਕਿ ਅਸੀਂ ਤੁਹਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਅਤੇ ਤੁਹਾਡੀ ਜਿੰਨਾ ਵੀ ਘਾਟਾ ਹੋਇਆ ਵਾ ਸਾਰਾ ਘਾਟਾ ਚੋਰ ਲੱਭ ਕੇ ਉਹਦੇ ਕੋਲ ਪੂਰਾ ਕਰਵਾਵਾਂਗੇ ਅਸੀਂ। ਅਤੇ ਚੋਰ ਵੀ ਕੋਈ ਬਾਹਰ ਦਾ ਨਹੀਂ ਹੈ, ਭੇਤੀ ਹੈ ਕੋਈ, ਜਿਸ ਨੂੰ ਪਤਾ ਸੀ ਕਿ ਇਹ ਬੰਦੇ ਘਰ ਨਹੀਂ ਗੇ।
ਹੋ ਸਕਦਾ ਹੈ ਕਿ ਇਹਨਾਂ ਨੂੰ ਪਤਾ ਵੀ ਹੈ। ਅਸੀਂ ਹੁਣ SHO ਸਾਹਿਬ ਕੋਲ ਚੱਲੇ ਹਾਂ, ਕੀ ਇਹ ਆਸ਼ਵਾਸਨ ਦਵਾਉਂਦੇ, ਉਹਨਾਂ ਦੇ ਵਿਸ਼ਵਾਸ ਦੇ ਆਧਾਰ 'ਤੇ ਅਸੀਂ ਉਹ ਬੰਦਿਆਂ ਦੇ ਨਾਮ ਹੀ ਦੱਸਾਂਗੇ ਕਿ ਆਹ ਬੰਦੇ ਹੈਗੇ ਆ। ਤੇ ਗਾਂਹ ਤੋਂ ਇਸ ਮੁਹੱਲੇ ਦੇ ਵਿੱਚ ਇਹ ਜਿਹੜੇ ਕੰਮ ਹੁੰਦੇ ਆ, ਇਹਨਾਂ ਨੂੰ ਹਮੇਸ਼ਾ ਲਈ ਨਕੇਲ ਪਵਾਉਣ ਦੀ ਕੋਸ਼ਿਸ਼ ਕਰਾਂਗੇ। ਨਸ਼ੇ ਤੋਂ ਨਸ਼ਾ, ਇਹ ਚੀਜ਼ਾਂ, ਲੜਾਈਆਂ, ਗੁੰਡਾਗਰਦੀ ਇੱਥੇ ਜਿਹੜੀ ਹੁੰਦੀ ਹੈ, ਬਿਲਕੁਲ ਬੰਦ ਕਰਾਂਗੇ। ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਾਂਗੇ ਕਿ ਇਸ ਮੁਹੱਲੇ ਦੇ ਵਿੱਚ ਦੋ ਬੰਦੇ ਭਾਵੇਂ ਪੱਕੇ ਹੀ ਡਿਊਟੀ 'ਤੇ ਲਾਏ ਜਾਣ ਅਤੇ ਇਹਦੇ ਵਿੱਚ ਗਸ਼ਤ ਰੱਖੀ ਜਾਵੇ, ਤਾਂ ਕਿ ਇੱਥੇ ਨਸ਼ਾ ਵੀ ਬੰਦ ਹੋਵੇ, ਗੁੰਡਾਗਰਦੀ ਵੀ ਬੰਦ ਹੋਵੇ ਅਤੇ ਆਹ ਜਿਹੜੀਆਂ ਲੁੱਟਾਂ ਖੋਹਾਂ, ਚੋਰੀਆਂ ਹੁੰਦੀਆਂ ਵਾ, ਇਹ ਵੀ ਬੰਦ ਹੋਣ। ਧੰਨਵਾਦ ਜੀ।